ਕੀ ਤੁਹਾਡਾ ਵੀ ਦਿਨ ਚਾਹ ਜਾਂ ਫਿਰ ਕੌਫੀ ਦੇ ਬਿਨਾਂ ਸ਼ੁਰੂ ਨਹੀਂ ਹੁੰਦਾ? ਤੇ ਜਦੋਂ ਕਿਸੇ ਦਿਨ ਇੱਕ ਕੱਪ ਛੁੱਟ ਜਾਂਦਾ ਹੈ ਤਾਂ ਸਿਰ ਦਰਦ, ਥਕਾਵਟ ਤੇ ਚਿੜਚਿੜਾਪਨ ਜਿਹੀ ਫੀਲਿੰਗ ਕਿਉਂ ਆਉਂਦੀ ਹੈ? ਇਸ ਦਾ ਵਿਗਿਆਨਿਕ ਜਵਾਬ ਸਾਹਮਣੇ ਆ ਚੁੱਕਿਆ ਹੈ। ਹੈਦਰਾਬਾਦ ਦੇ ਅਪੋਲੋ ਹਸਪਤਾਲ ਦੇ ਸੀਨੀਅਰ ਨਿਊਰੋਲੋਜਿਸਟ ਡਾਕਟਰ ਸੁਧੀਰ ਕੁਮਾਰ ਦੱਸਦੇ ਨੇ ਕਿ ਇਹ ਸਭ ਕੁਝ ਹੁੰਦਾ ਹੈ ਕੈਫੀਨ ਵਿਡਰਾਲ ਦੀ ਵਜ੍ਹਾ ਦੇ ਨਾਲ। ਦਰਅਸਲ ਚਾਹ ਤੇ ਕੌਫੀ ਦੇ ਵਿੱਚ ਮੌਜੂਦ ਕੈਫੀਨ ਸਾਡੇ ਦਿਮਾਗ ਦੇ ਵਿੱਚ ਕੈਮੀਕਲ ਇੱਕ ਕੈਮੀਕਲ ਜੋ ਕਿ ਐਡਨੋਸਿਨ ਨੂੰ ਬਲੌਕ ਕਰਦਾ ਹੈ, ਇਹੋ ਜਿਹੀ ਰਸਾਇਣਿਕ ਪਦਾਰਥ ਹੈ ਜੋ ਸਾਨੂੰ ਨੀਂਦ ਤੇ ਥਕਾਵਟ ਮਹਿਸੂਸ ਕਰਵਾਉਂਦਾ ਹੈ। ਜਦੋਂ ਤੁਸੀਂ ਰੋਜ਼ ਕੌਫੀ ਪੀਂਦੇ ਹੋ ਤਾਂ ਦਿਮਾਗ ਇਸ ਬਦਲਾਅ ਦਾ ਆਦੀ ਹੋ ਜਾਂਦਾ ਹੈ, ਪਰ ਜਿਵੇਂ ਹੀ ਤੁਸੀਂ ਕੌਫੀ ਜਾਂ ਫਿਰ ਚਾਹ ਨੂੰ ਛੱਡ ਦਿੰਦੇ ਹੋ ਤਾਂ ਐਡਨੋਸਿਨ ਅਚਾਨਕ ਸਰਗਰਮ ਹੋ ਜਾਂਦਾ ਹੈ, ਜਿਸ ਦੇ ਨਾਲ ਦਿਮਾਗ ਦੀਆਂ ਨਾੜੀਆਂ ਫੈਲਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਸਿਰ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਇਹ ਅਸਰ ਆਮ ਤੌਰ ਉੱਤੇ ਬਾਰਾਂ ਤੋਂ ਚੌਵੀ ਘੰਟਿਆਂ ਦੇ ਵਿੱਚ ਦਿਖਾਈ ਦਿੰਦਾ ਹੈ। ਕੁਝ ਲੋਕਾਂ ਵਿੱਚ ਇਹ ਦੋ ਤੋਂ ਤਿੰਨ ਦਿਨ ਤੱਕ ਰਹਿੰਦਾ ਹੈ ਤੇ ਜਿਹੜੇ ਬਹੁਤ ਕੈਫੀਨ ਪੀਂਦੇ ਨੇ, ਉਹਨਾਂ ਨੂੰ ਇਹ ਹਫ਼ਤੇ ਤੱਕ ਵੀ ਤੰਗ ਕਰ ਸਕਦਾ ਹੈ। ਡਾਕਟਰਾਂ ਦੇ ਮੁਤਾਬਕ ਜੇਕਰ ਤੁਸੀਂ ਚਾਹ ਜਾਂ ਫਿਰ ਕੌਫੀ ਘਟਾਉਣਾ ਚਾਹੁੰਦੇ ਹੋ ਤਾਂ ਇਹ ਹੌਲੀ-ਹੌਲੀ ਕਰੋ, ਅਚਾਨਕ ਨਹੀਂ। ਨਾਲ ਹੀ ਵੱਧ ਪਾਣੀ ਪੀਣਾ ਸ਼ੁਰੂ ਕਰੋ। ਚੰਗੀ ਨੀਂਦ ਲੈਣਾ ਅਤੇ ਸਬਰ ਰੱਖਣਾ ਵੀ ਬਹੁਤ ਜ਼ਰੂਰੀ ਹੈ। ਤਾਂ ਅਗਲੀ ਵਾਰ ਜੇਕਰ ਸਿਰ ਦਰਦ ਚਾਹ ਜਾਂ ਕੌਫੀ ਛੱਡਣ ਦੇ ਨਾਲ ਹੋਵੇ ਤਾਂ ਘਬਰਾਓ ਨਹੀਂ, ਇਹ ਸਿਰਫ ਤੁਹਾਡੇ ਦਿਮਾਗ ਦਾ ਕੈਫੀਨ ਤੋਂ ਬਿਨਾਂ ਜੀਣਾ ਸਿੱਖਣ ਦੀ ਇੱਕ ਪ੍ਰਕਿਰਿਆ ਹੈ। ਕੀ ਤੁਹਾਡਾ ਵੀ ਦਿਨ ਚਾਹ ਜਾਂ ਫਿਰ ਕੌਫੀ ਦੇ ਬਿਨਾਂ ਸ਼ੁਰੂ ਨਹੀਂ ਹੁੰਦਾ? ਤੇ ਜਦੋਂ ਕਿਸੇ ਦਿਨ ਇੱਕ ਕੱਪ ਛੁੱਟ ਜਾਂਦਾ ਹੈ ਤਾਂ ਸਿਰ ਦਰਦ, ਥਕਾਵਟ ਤੇ ਚਿੜਚਿੜਾਪਨ ਜਿਹੀ ਫੀਲਿੰਗ ਕਿਉਂ ਆਉਂਦੀ ਹੈ? ਇਸ ਦਾ ਵਿਗਿਆਨਿਕ ਜਵਾਬ ਸਾਹਮਣੇ ਆ ਚੁੱਕਿਆ ਹੈ। ਹੈਦਰਾਬਾਦ ਦੇ ਅਪੋਲੋ ਹਸਪਤਾਲ ਦੇ ਸੀਨੀਅਰ ਨਿਊਰੋਲੋਜਿਸਟ ਡਾਕਟਰ ਸੁਧੀਰ ਕੁਮਾਰ ਦੱਸਦੇ ਨੇ ਕਿ ਇਹ ਸਭ ਕੁਝ ਹੁੰਦਾ ਹੈ ਕੈਫੀਨ ਵਿਡਰਾਲ ਦੀ ਵਜ੍ਹਾ ਦੇ ਨਾਲ। ਦਰਅਸਲ ਚਾਹ ਤੇ ਕੌਫੀ ਦੇ ਵਿੱਚ ਮੌਜੂਦ ਕੈਫੀਨ ਸਾਡੇ ਦਿਮਾਗ ਦੇ ਵਿੱਚ ਕੈਮੀਕਲ ਇੱਕ ਕੈਮੀਕਲ ਜੋ ਕਿ ਐਡਨੋਸਿਨ ਨੂੰ ਬਲੌਕ ਕਰਦਾ ਹੈ, ਇਹੋ ਜਿਹੀ ਰਸਾਇਣਿਕ ਪਦਾਰਥ ਹੈ ਜੋ ਸਾਨੂੰ ਨੀਂਦ ਤੇ ਥਕਾਵਟ ਮਹਿਸੂਸ ਕਰਵਾਉਂਦਾ ਹੈ। ਜਦੋਂ ਤੁਸੀਂ ਰੋਜ਼ ਕੌਫੀ ਪੀਂਦੇ ਹੋ ਤਾਂ ਦਿਮਾਗ ਇਸ ਬਦਲਾਅ ਦਾ ਆਦੀ ਹੋ ਜਾਂਦਾ ਹੈ, ਪਰ ਜਿਵੇਂ ਹੀ ਤੁਸੀਂ ਕੌਫੀ ਜਾਂ ਫਿਰ ਚਾਹ ਨੂੰ ਛੱਡ ਦਿੰਦੇ ਹੋ ਤਾਂ ਐਡਨੋਸਿਨ ਅਚਾਨਕ ਸਰਗਰਮ ਹੋ ਜਾਂਦਾ ਹੈ, ਜਿਸ ਦੇ ਨਾਲ ਦਿਮਾਗ ਦੀਆਂ ਨਾੜੀਆਂ ਫੈਲਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਸਿਰ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਇਹ ਅਸਰ ਆਮ ਤੌਰ ਉੱਤੇ ਬਾਰਾਂ ਤੋਂ ਚੌਵੀ ਘੰਟਿਆਂ ਦੇ ਵਿੱਚ ਦਿਖਾਈ ਦਿੰਦਾ ਹੈ। ਕੁਝ ਲੋਕਾਂ ਵਿੱਚ ਇਹ ਦੋ ਤੋਂ ਤਿੰਨ ਦਿਨ ਤੱਕ ਰਹਿੰਦਾ ਹੈ ਤੇ ਜਿਹੜੇ ਬਹੁਤ ਕੈਫੀਨ ਪੀਂਦੇ ਨੇ, ਉਹਨਾਂ ਨੂੰ ਇਹ ਹਫ਼ਤੇ ਤੱਕ ਵੀ ਤੰਗ ਕਰ ਸਕਦਾ ਹੈ। ਡਾਕਟਰਾਂ ਦੇ ਮੁਤਾਬਕ ਜੇਕਰ ਤੁਸੀਂ ਚਾਹ ਜਾਂ ਫਿਰ ਕੌਫੀ ਘਟਾਉਣਾ ਚਾਹੁੰਦੇ ਹੋ ਤਾਂ ਇਹ ਹੌਲੀ-ਹੌਲੀ ਕਰੋ, ਅਚਾਨਕ ਨਹੀਂ। ਨਾਲ ਹੀ ਵੱਧ ਪਾਣੀ ਪੀਣਾ ਸ਼ੁਰੂ ਕਰੋ। ਚੰਗੀ ਨੀਂਦ ਲੈਣਾ ਅਤੇ ਸਬਰ ਰੱਖਣਾ ਵੀ ਬਹੁਤ ਜ਼ਰੂਰੀ ਹੈ। ਤਾਂ ਅਗਲੀ ਵਾਰ ਜੇਕਰ ਸਿਰ ਦਰਦ ਚਾਹ ਜਾਂ ਕੌਫੀ ਛੱਡਣ ਦੇ ਨਾਲ ਹੋਵੇ ਤਾਂ ਘਬਰਾਓ ਨਹੀਂ, ਇਹ ਸਿਰਫ ਤੁਹਾਡੇ ਦਿਮਾਗ ਦਾ ਕੈਫੀਨ ਤੋਂ ਬਿਨਾਂ ਜੀਣਾ ਸਿੱਖਣ ਦੀ ਇੱਕ ਪ੍ਰਕਿਰਿਆ ਹੈ।